ਰਾਮ ਸਰੂਪ ਅਣਖੀ ਜੀ ਦੀ ਕਹਾਣੀ ਸਾਬੋ। ਇਹ ਜੋ ਮੁੰਨੇ ਸਿਰ ਵਾਲੀ ਬੁੱਢੀ ਔਰਤ ਧਰਮਸ਼ਾਲਾ ਦੀ ਚੌਂਕੜੀ ਉੱਤੇ ਬੈਠੀ ਸੁੱਕੇ ਕਾਨੇ ਨੂੰ ਦੋਹਾਂ ਹੱਥਾਂ ਵਿੱਚ ਪੂਣੀ ਵਾਂਗ ਵੱਟ ਰਹੀ ਹੈ, ਸਾਬੋ ਹੈ, ਸਾਹਬ ਕੌਰ। ਬੈਠੀ ਦੇਖੋ ਜਿਵੇਂ ਕੋਈ ਦੇਵੀ ਹੋਵੇ। ਜਵਾਨੀ ਦੀ ਉਮਰ ਵਿੱਚ ਕਿੰਨੀ ਚੜ੍ਹਤ ਸੀ ਸਾਬੋ ਦੀ। ਰੰਗ ਸਾਂਵਲਾ, ਤਿੱਖਾ ਨੱਕ, ਅੱਖਾਂ ਆਂਡੇ ਵਰਗੀਆਂ, ਕੱਦ ਲੰਬਾ ਤੇ ਭਰਵਾਂ ਸਰੀਰ। ਜਿੱਥੋਂ ਦੀ ਲੰਘਦੀ ਕੰਧਾਂ ਕੰਬਦੀਆਂ ਤੇ ਧਰਤੀ ਨਿਉਂ-ਨਿਉਂ ਜਾਂਦੀ। ਕਮਜ਼ੋਰ ਦਿਲ ਵਾਲਾ ਬੰਦਾ ਸਾਬੋ ਦੇ ਸੇਕ ਤੋਂ ਡਰਦਾ ਉਹਦੇ ਨੇੜੇ ਨਹੀਂ ਢੁੱਕ ਸਕਦਾ ਸੀ। ਗੱਲ ਕਰਨ ਲੱਗੀ ਦੀ ਜੀਭ ਠਰਕੀ ਜਾਂਦੀ। ਠਾਣਾ ਸਿੰਘ ਦੇ ਗੇੜ ਵਿੱਚ ਉਹ ਪਤਾ ਨਹੀਂ ਕਿਵੇਂ ਆ ਗਈ ਤੇ ਫਿਰ ਠਾਣਾ ਸਿੰਘ ਦੀ ਹੀ ਹੋ ਕੇ ਰਹਿ ਗਈ। ਆਪਣੇ ਪਤੀ ਪਾਲਾ ਸਿੰਘ ਦਾ ਘਰ-ਬਾਰ ਛੱਡਿਆ ਤੇ ਠਾਣਾ ਸਿੰਘ ਦੀ ਹਵੇਲੀ ਉਹ ਆ ਬੈਠੀ। ਦੋ ਜਵਾਕ ਵੀ ਛੱਡ ਆਈ, ਇੱਕ ਕੁੜੀ, ਇੱਕ ਮੁੰਡਾ। ਨਿੱਕੇ-ਨਿੱਕੇ ਸਨ ਉਦੋਂ ਦੋਵੇਂ ਬੱਚੇ, ਮੁੰਡਾ 7-8 ਸਾਲ ਦਾ ਤੇ ਕੁੜੀ 4-5 ਵਰ੍ਹਿਆਂ ਦੀ। ਮੁਕੱਦਮਾ ਚੱਲਿਆ, ਜੱਜ ਨੇ ਫ਼ੈਸਲਾ ਦਿੱਤਾ ਕਿ ਸਾਹਬ ਕੌਰ ਜੇ ਰਹੇਗੀ ਤਾਂ ਠਾਣਾ ਸਿੰਘ ਦੇ ਘਰ ਹੀ, ਪਰ ਉਹ ਸਾਰੀ ਉਮਰ ਪਿੰਡ ਦੀ ਜੂਹ ਤੋਂ ਬਾਹਰ ਰਹਿਣਗੇ। ਜਦੋਂ ਠਾਣਾ ਸਿੰਘ ਸਾਬੋ ਨੂੰ ਬਾਹਰ ਅੰਦਰ ਕਿਧਰੇ ਹਨੇਰੇ ਵਿੱਚ ਮਿਲਦਾ ਸੀ ਤਾਂ ਪਿੰਡ ਵਿੱਚ ਚਰਚਾ ਤਾਂ ਹੈਗੀ ਹੀ ਸੀ। ਇਸੇ ਲਈ ਉਹਦੀ ਆਪਣੀ ਤੀਵੀਂ ਵੀ ਉਹਦੇ ਨਾਲ ਕਲੇਸ਼ ਰੱਖਦੀ। ਉਹ ਉਹਨੂੰ ਮਾਰਦਾ-ਕੁੱਟਦਾ। ਉਹਦਾ ਕੋਈ ਨਹੀਂ ਸੀ, ਨਾ ਮਾਂ-ਬਾਪ ਤੇ ਨਾ ਹੀ ਕੋਈ ਭੈਣ-ਭਰਾ। ਨਾਨਕਿਆਂ ਨੇ ਪਾਲੀ ਸੀ ਤੇ ਨਾਨਕਿਆਂ ਨੇ ਹੀ ਵਿਆਹਤੀ। ਵਿਆਹ ਵੀ ਕੀ ਕੀਤਾ, ਇੱਕ ਤਰ੍ਹਾਂ ਨਾਲ ਬੱਸ ਸਿਰ ਗੁੰਦ ਦਿੱਤਾ। ਠਾਣਾ ਸਿੰਘ ਦੇ ਦਿਮਾਗ਼ ਨੂੰ ਸਾਬੋ ਪੋਸਤ ਨਸ਼ੇ ਵਾਂਗ ਚੜ੍ਹੀ ਰਹਿੰਦੀ। ਉਹਨੇ ਆਪਣੀ ਤੀਵੀਂ ਵੇਚ ਦਿੱਤੀ, ਗੋਦੀ ਮੁੰਡਾ ਵੀ ਸੀ, ਉਹ ਵੀ ਨਾਲੇ ਤੋਰ ਦਿੱਤਾ। ਸਾਰਾ ਪਿੰਡ ਮੂੰਹ ਵਿੱਚ ਉਂਗਲਾਂ ਪਾਉਂਦਾ, ਲੋਕ ਦੋਵਾਂ ਨੂੰ ਫਿੱਟ ਲਾਹਨਤਾਂ ਦਿੰਦੇ। ਪੱਟੇ ਵਿਆਂ ਦਾ ਕਿਤੇ ਭਲਾ ਨਹੀਂ ਹੋਣਾ। ਸਾਬੋ ਨੂੰ ਆਖਦੇ, ਪਾਲਾ ਸਿਉਂ ਦੇਵਤਾ ਬੰਦਾ ਸੀ, ਕਬੂਤਰੀਆਂ ਵਰਗੇ ਮੁੰਡਾ-ਕੁੜੀ, ਜਾਤ ਉਹ ਗਈ, ਉਹ ਗਈ, ਸਾਰਾ ਕੁਝ ਛੱਡ ਕੇ। ਠਾਣਾ ਸਿੰਘ ਦੀ ਅਕਲ 'ਤੇ ਸਭ ਹੈਰਾਨ ਸਨ। ਆਪਦੀ ਤੀਵੀਂ ਵੀ ਜ਼ਾਰ ਵੇਚੀ ਜਾਂਦੀ ਐ ਕਿਸੇ ਨੇ। ਧਰਤੀ ਦੇ ਮੋਢਿਆਂ 'ਤੇ ਟਿਕੀ ਪਿਓ-ਦਾਦੇ ਦੀ ਇੱਜ਼ਤ, ਇਹ ਠਾਣਾ ਸਾਲਾ ਬੰਦਾ ਏ ਜਾਂ ਕਸਾਈ? 5-7 ਸਾਲ ਉਹ ਦੂਰ ਦੇ ਇੱਕ ਪਿੰਡ ਵਿੱਚ ਰਹੇ। ਠਾਣਾ ਸਿੰਘ ਨੇ ਉੱਥੇ ਸ਼ਰਾਬ ਦਾ ਠੇਕਾ ਲੈ ਰੱਖਿਆ ਸੀ। ਹਰ ਸਾਲ ਉਸ ਪਿੰਡ ਦਾ ਠੇਕਾ ਕਿਸੇ ਦੇ ਵੀ ਨਾਂ ਟੁੱਟਦਾ, ਉਹ ਵਿੱਚ ਦੁਆਨੀ ਪੱਤੀ ਪਾ ਕੇ ਠੇਕੇ ਉੱਤੇ ਆ ਬੈਠਦਾ। ਕੰਮ ਦਾ ਪੂਰਾ ਕਰਿੰਦਾ ਸੀ ਤੇ ਇਮਾਨਦਾਰ ਵੀ। ਹਿੱਸੇਦਾਰਾਂ ਨੂੰ ਪਾਈ-ਪਾਈ ਦਾ ਹਿਸਾਬ ਦਿੰਦਾ। ਸਾਬੋ ਦੇ ਕੋਈ ਹੋਰ ਜਵਾਕ ਨਹੀਂ ਹੋਇਆ ਸੀ। ਠਾਣਾ ਸਿੰਘ ਕੋਈ ਔਲਾਦ ਚਾਹੁੰਦਾ ਵੀ ਨਹੀਂ ਸੀ। ਉਹਦੇ ਲਈ ਤਾਂ ਮੌਜ-ਮੇਲਾ ਹੀ ਸਭ ਕੁਝ ਸੀ। ਉੱਥੇ ਜਾ ਕੇ ਉਹਨੇ ਸਾਬੋ ਨੂੰ ਵੀ ਦਾਰੂ ਪੀਣ ਲਾ ਲਿਆ। ਆਥਣ ਵੇਲੇ ਉਹ ਰੋਟੀ ਪਕਾ ਰਹੀ ਹੁੰਦੀ। ਠਾਣਾ ਦੋ-ਤਿੰਨ ਪੈੱਗ ਮਾਰ ਕੇ ਜਦੋਂ ਪੂਰੀ ਤਰ੍ਹਾਂ ਲੋਰ ਵਿੱਚ ਆ ਜਾਂਦਾ ਤਾਂ ਇੱਕ ਛੋਟਾ ਪੈੱਗ ਬਣਾ ਕੇ ਸਾਬੋ ਨੂੰ ਵੀ ਦੇ ਦਿੰਦਾ।
ਤੇ ਆਖਦਾ, "ਲੈ ਏਨੀ ਕੁ ਦਾ ਤਾਂ ਕੋਈ ਡਰ ਨਹੀਂ, ਤੇਰਾ ਪਾਲਾ ਉੱਤਰ ਜਾਊਗਾ, ਐਵੇਂ ਤੁੜਤੁੜੀਆਂ ਜਿਹੀਆਂ ਲਈ ਜਾਂਦੀ ਐਂ।" ਫਿਰ ਉਹ ਆਪਣੇ ਪਿੰਡ ਦੇ ਨੇੜੇ ਇੱਕ ਹੋਰ ਪਿੰਡ ਆ ਕੇ ਰਹਿਣ ਲੱਗੇ। ਇਸ ਪਿੰਡ ਉਹਨੇ ਇੱਟਾਂ ਦੇ ਭੱਠੇ ਵਿੱਚ ਆਪਣਾ ਹਿੱਸਾ ਪਾ ਲਿਆ ਸੀ। ਇਹ ਪਿੰਡ ਉਹਦੇ ਪਿੰਡ ਤੋਂ 3 ਕੁ ਮੀਲ ਏ ਪੈਂਦਾ ਸੀ। ਉਹ ਦੂਜੇ-ਤੀਜੇ ਦਿਨ ਹੀ ਆਪਣੇ ਪਿੰਡ ਗੇੜਾ ਮਾਰ ਜਾਂਦਾ, ਆਪਣੇ ਅਗਵਾੜ ਦੇ ਬੰਦਿਆਂ ਨਾਲ ਗੱਲਾਂ ਕਰਦਾ। ਇੱਕ ਦਿਨ ਸਾਬੋ ਵੀ ਆਈ ਤੇ ਫਿਰ ਉਹ 15ਵੇਂ-20ਵੇਂ ਦਿਨ ਹੀ ਆਉਣ ਲੱਗੀ। ਕਦੇ ਰੂੰ ਪਿੰਜਵਾ ਕੇ ਲਿਜਾਂਦੀ, ਕਦੇ ਕੋਈ ਸੌਦਾ-ਪੱਤਾ। ਅਖੇ, ਇਹ ਉੱਥੇ ਕਿਸੇ ਦੀ ਹੱਟ 'ਤੇ ਹੈ ਨਹੀਂ। ਜਦੋਂ ਉਹ ਆਉਂਦੀ, ਅਗਵਾੜ ਦੀਆਂ ਤੀਵੀਆਂ ਉਹਦੇ ਨੇੜੇ ਢੁੱਕ-ਢੁੱਕ ਬੈਠਦੀਆਂ, ਗੱਲੀਂ-ਬਾਤੀਂ ਉਹਦਾ ਸਾਰਾ ਭੇਦ ਉਹ ਲੈਂਦੀਆਂ। ਸਾਬੋ ਵੀ ਪਿੰਡ ਦਾ ਭੇਦ ਹੀ ਲੈਣ ਆਉਂਦੀ ਹੁੰਦੀ। ਤੀਵੀਆਂ ਉਹ ਤੋਂ ਵੀ ਚਲਾਕ, ਸਾਬੋ ਉਹ ਤੋਂ ਵੀ ਚਲਾਕ। ਇਸ ਨੇੜੇ ਦੇ ਪਿੰਡ ਉਹ 2 ਸਾਲ ਹੀ ਰਹੇ ਤੇ ਫਿਰ ਆਪਣੇ ਪਿੰਡ ਸਾਬੋ ਨੂੰ ਲਿਆ ਕੇ ਠਾਣਾ ਸਿੰਘ ਆਪਣੀ ਹਵੇਲੀ ਵਿੱਚ ਬੇਧੜਕ ਰਹਿਣ ਲੱਗਾ। ਉਦੋਂ ਤੱਕ ਦੇਸ਼ ਆਜ਼ਾਦ ਹੋ ਚੁੱਕਿਆ ਸੀ। ਰਾਜਿਆਂ ਵੇਲੇ ਦੇ ਕਾਨੂੰਨਾਂ ਨੂੰ ਹੁਣ ਕੌਣ ਗੌਲਦਾ ਸੀ ਤੇ ਨਾਲੇ ਉਹਨਾਂ ਗੱਲਾਂ ਨੂੰ 9-10 ਸਾਲ ਬੀਤ ਚੁੱਕੇ ਸਨ। 10 ਸਾਲ ਤਾਂ ਬਹੁਤ ਹੁੰਦੇ ਹਨ। 10 ਸਾਲਾਂ ਵਿੱਚ ਤਾਂ ਬਹੁਤ ਕੁਝ ਬਦਲ ਜਾਂਦਾ ਹੈ। ਠਾਣਾ ਸਿੰਘ ਜਿੰਨੇ ਵਰ੍ਹੇ ਪਿੰਡੋਂ ਬਾਹਰ ਰਿਹਾ, ਆਪਣੇ ਹਿੱਸੇ ਦੀ ਜ਼ਮੀਨ ਉਸਨੇ ਆਪਣੇ ਭਤੀਜਿਆਂ ਨੂੰ ਸੰਭਾਲ ਦਿੱਤੀ ਸੀ। ਉਹਦੇ ਦੋ ਭਤੀਜੇ ਸਨ। ਉਹਦਾ ਵੱਡਾ ਭਾਈ ਮਰ ਚੁੱਕਾ ਸੀ। ਭਤੀਜੇ ਆਪ ਉਹਦੇ ਕੋਲ ਜਾ ਕੇ ਉਹਦੀ ਜ਼ਮੀਨ ਦਾ ਠੇਕਾ ਦੇ ਆਉਂਦੇ ਤੇ ਹੁਣ ਜਦੋਂ ਉਹ ਪਿੰਡ ਆ ਬੈਠਾ ਸੀ, ਉਹਨੇ ਭਤੀਜਿਆਂ ਨੂੰ ਆਖਿਆ ਕਿ ਉਹ ਉਹਨੂੰ ਫ਼ਸਲ ਦਾ ਹਿੱਸਾ ਦਿਆ ਕਰਨ, ਠੇਕੇ ਦੇ ਰੁਪਈਆਂ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ। ਇਸ ਬਹਾਨੇ ਖੇਤ ਜਾ ਕੇ ਉਹ ਆਪਣੀ ਫ਼ਸਲ ਵੀ ਦੇਖ ਆਉਂਦਾ, ਖੇਤੋਂ ਕੋਈ ਸਾਗ-ਭਾਜੀ ਲੈ ਆਉਂਦਾ। ਖੇਤ ਗੇੜਾ ਮਾਰਨ ਨਾਲ ਹੱਡ ਮੋਗਲੇ ਰਹਿੰਦੇ। ਦਾਲ-ਸਬਜ਼ੀ ਨੂੰ ਖੂਬ ਤੜਕਾ ਲਾ ਕੇ, ਵਿੱਚ ਖੁਸ਼ਬੂਦਾਰ ਮਸਾਲੇ ਪਾ ਕੇ ਬਣਾਉਣ ਦਾ ਪੂਰਾ ਸ਼ੌਕ ਸੀ ਸਾਬੋ ਨੂੰ। ਕਦੇ-ਕਦੇ ਮੀਟ ਵੀ ਬਣਦਾ। ਦਾਰੂ ਨਿੱਤ ਸਾਬੋ ਵੀ ਪੀਂਦੀ। ਅੰਦਰ ਖਾਤੇ ਠਾਣਾ ਸਿੰਘ ਚੋਰੀਂ ਅਫ਼ੀਮ ਵੇਚਣ ਦਾ ਧੰਦਾ ਵੀ ਕਰਦਾ। ਪਾਲਾ ਸਿੰਘ ਆਪਣੀ ਵਿਧਵਾ ਬੇ-ਔਲਾਦ ਭੈਣ ਨੂੰ ਆਪਣੇ ਕੋਲ ਲੈ ਆਇਆ ਸੀ। ਉਹ ਧਾਰਮਿਕ ਬਿਰਤੀ ਦਾ ਆਦਮੀ ਸੀ, ਰੱਬ ਦੀ ਰਜ਼ਾ ਵਿੱਚ ਰਾਜ਼ੀ। ਸਾਹਬ ਕੌਰ ਤੋਂ ਪਿੱਛੋਂ ਉਹਨੇ ਹੋਰ ਵਿਆਹ ਨਹੀਂ ਕਰਵਾਇਆ ਸੀ। ਉਹਦੀ ਭੈਣ ਰੋਟੀ-ਟੁੱਕ ਦਾ ਕੰਮ ਕਰਦੀ ਤੇ ਦੋਹਾਂ ਜਵਾਕਾਂ ਨੂੰ ਸੰਭਾਲਦੀ। ਮੱਝ ਰੱਖੀ ਹੋਈ ਸੀ। ਜਵਾਕ ਦਿਨੋਂ-ਦਿਨ ਉਡਾਰ ਹੁੰਦੇ ਜਾ ਰਹੇ ਸਨ ਤੇ ਹੁਣ ਜਦੋਂ ਸਾਬੋ ਪਿੰਡ ਵਿੱਚ ਹੀ ਆ ਬਸੀ, ਪਾਲਾ ਸਿੰਘ ਨੇ ਆਪਣੇ ਦੋਨੇ ਜਵਾਕ ਵਿਆਹ ਲਏ। ਛੋਟੀ ਉਮਰ ਵਿੱਚ ਹੀ ਸਨ। ਮੁੰਡਾ ਨਿਰਵੈਰ ਸਿੰਘ 17-18 ਸਾਲਾਂ ਦਾ ਤੇ ਕੁੜੀ ਸਤਨਾਮ ਕੌਰ 15-16 ਸਾਲਾਂ ਦੀ। ਕੁੜੀ ਦਾ ਤਾਂ ਉਹਨੇ ਭਾਰ ਹੀ ਲਾਹਿਆ ਸੀ, ਮੁੰਡਾ ਵਿਆਹ ਕੇ ਨੂੰਹ ਘਰ ਆ ਗਈ। ਵਿਧਵਾ ਭੈਣ ਉਮਰ ਵਿੱਚ ਉਹਦੇ ਨਾਲੋਂ ਵੱਡੀ ਸੀ, ਕਦੋਂ ਤੱਕ ਬੈਠੀ ਰਹਿੰਦੀ? ਕੁੱਕੜੀ ਦੇ ਚੂਚਿਆਂ ਵਾਂਗੂੰ ਪਾਲਾ ਸਿੰਘ ਨੇ ਮੁੰਡੇ-ਕੁੜੀ ਨੂੰ ਆਪਣੇ ਖੰਭਾਂ ਥੱਲੇ ਰੱਖਿਆ।
ਉਹ ਉਹਨੂੰ ਸਾਹਬ ਕੌਰ ਦੇ ਪਰਛਾਵੇਂ ਤੋਂ ਵੀ ਦੂਰ ਰੱਖਦਾ। ਠਾਣਾ ਸਿੰਘ ਸਾਬੋ ਤੋਂ 15 ਵਰ੍ਹੇ ਵੱਡਾ ਸੀ। ਜਦੋਂ ਉਹਦੇ ਗੋਡੇ ਖੜ੍ਹ ਗਏ ਤਾਂ ਉਹ ਸੋਟੀ ਲੈ ਕੇ ਤੁਰਨ ਲੱਗਾ ਤਾਂ ਇੱਕ ਦਿਨ ਸਾਬੋ ਉਹਨੂੰ ਕਹਿੰਦੀ, "ਠਾਣਿਆ, ਸਾਸਾਂ-ਗਰਾਸਾਂ ਦਾ ਕੋਈ ਪਤਾ ਨਹੀਂ ਹੁੰਦਾ। ਤੇਰੇ ਪਿੱਛੋਂ ਮੇਰਾ ਕੀ ਬਣੂ? ਇਹ ਕੀ ਪਤਾ ਤੂੰ ਪਹਿਲਾਂ ਮਰ ਜੇਂ। ਜੇ ਮੈਂ ਮਰ ਗਿਆ, ਮੇਰੇ ਭਤੀਜੇ ਤੈਨੂੰ ਰੋਟੀ-ਟੁੱਕ ਦੇਣਗੇ।" "ਭਤੀਜਿਆਂ ਦੀ ਮੈਂ ਕੀ ਲੱਗਦੀ ਆਂ? 50 ਮਾਰਨਗੇ ਜੁੱਤੀਆਂ ਮੈਨੂੰ, ਘਰੋਂ ਕੱਢ ਦੇਣਗੇ।" "ਨਹੀਂ, ਐਂ ਨਹੀਂ ਕਰਦੇ ਉਹ।" "ਐਂ ਹੀ ਕਰਨਗੇ, ਮੈਨੂੰ ਪਹਿਲਾਂ ਦੀਂਹਦਾ।" "ਹੋਰ ਤੂੰ ਕੀ ਚਾਹੁੰਦੀ ਐਂ ਫੇਰ?" "ਮੇਰੇ ਨਾਂ 4 ਵਿੱਘੇ ਜ਼ਮੀਨ ਕਰਾ ਦੇ।" "ਜ਼ਮੀਨ ਦਿਊ ਮੈਨੂੰ ਰੋਟੀ? ਜਿਹੜਾ ਉਹਨੂੰ ਬਾਹੂ ਬੀਜੂ, ਉਹੀ ਮੈਨੂੰ ਰੋਟੀ-ਟੁੱਕ ਦੇਊ।" "ਨਹੀਂ, ਰੋਟੀ ਤੈਨੂੰ ਮੇਰੇ ਭਤੀਜੇ ਦੇਣਗੇ, ਚੰਗੇ ਨੇ ਦੋਵੇਂ ਮੁੰਡੇ, ਮਾੜੇ ਨਹੀਂ।" "ਤਾਂ ਫੇਰ ਤੇਰੀ ਨੀਤ ਮਾੜੀ ਆ। ਮੈਨੂੰ ਪੱਟਣਾ ਸੀ ਪੱਟ ਤਾ, ਤੇਰੀ ਖਾਤਰ ਮੈਂ ਆਪਣਾ ਘਰ-ਬਾਰ ਛੱਡਿਆ। ਢਿੱਡੋਂ ਕੱਢੇ ਜਵਾਕ ਤਿਆਗ ਤੇ ਛੋਟੇ-ਛੋਟੇ। ਹੁਣ ਤੂੰ ਮੈਨੂੰ ਦੋ ਡਲੇ ਮਿੱਟੀ ਦੇ ਵੀ ਦੇ ਕੇ ਰਾਜ਼ੀ ਨਹੀਂ। ਤੇਰਾ ਭਲਾ ਕਿਹੜੇ ਜੁੱਗ ਹੋਊ ਪਾਪੀਆ?" ਸਾਬੋ ਦੀ ਦੇਹ ਕੰਬਣ ਲੱਗੀ। "ਓਏ ਠੀਕ ਐ, ਐਵੇਂ ਟੱਪੀ ਜਾਨੀ ਐਂ। ਜਾ, ਨਹੀਂ ਦਿੰਦਾ ਮੈਂ ਤੈਨੂੰ ਜ਼ਮੀਨ।" "ਜ਼ਮੀਨ ਭਾਲਦੀ ਐ। ਜ਼ਮੀਨ ਸਾਡੀ ਕੁੱਲ ਦੀ ਐ, ਕੁੱਲ ਵਿੱਚ ਰਹੂਗੀ। ਤੈਨੂੰ ਕਿਵੇਂ ਦੇ ਦੂੰ ਮੈਂ? ਖ਼ਾਨਦਾਨ ਦੀ ਚੀਜ਼ ਜ਼ਮੀਨ, ਮੇਰੇ ਭਤੀਜਿਆਂ ਦੀ। ਤੂੰ ਜਾ ਜਿੱਥੇ ਜਾਣਾ।" "ਕਰਦੀ ਕੀ ਐ ਕੋੜ੍ਹ ਕਿਰਲੀ ਜਿਹੀ?" "ਹੁਣ ਮੈਂ ਕਿੱਧਰ ਜਾਵਾਂ ਬੇ ਪੱਟੀ ਠੱਡੀ?" "ਫੇਰ ਬੈਠੀ ਰਹਿ ਜਿੱਥੇ ਬੈਠੀ ਐਂ। ਜ਼ਮੀਨ ਨਹੀਂ ਮਿਲਦੀ ਤੈਨੂੰ, ਰੋਟੀ ਕੱਪੜਾ ਮਿਲੀ ਜਾਊ। ਹੋਰ ਕੀ ਲੈਣਾ ਏ ਤੂੰ? ਮੇਰੇ ਭਤੀਜੇ ਸਭ ਕਰਨਗੇ ਤੇਰਾ, ਐਵੇਂ ਨਾ ਮਗਜ਼ ਮਾਰ ਵਾਧੂ ਦਾ।" ਸਾਬੋ ਫਿਰ ਨਹੀਂ ਬੋਲੀ, ਅੱਖਾਂ ਦਾ ਪਾਣੀ ਮੁਕਾਇਆ ਤੇ ਫੇਰ ਚੁੱਪ ਹੋ ਗਈ। ਉਹ ਠਾਣਾ ਸਿੰਘ ਦੇ ਮੂੰਹ ਵੱਲ ਓਪਰੀ-ਓਪਰੀ ਨਿਗਾਹ ਨਾਲ ਝਾਕ ਰਹੀ ਸੀ। ਉਹ ਦਿਨ ਸੋ ਉਹ ਦਿਨ, ਉਹ ਠਾਣਾ ਸਿੰਘ ਦੀ ਹਵੇਲੀ ਵਿੱਚ ਕਿਰਲੀਆਂ ਵਾਂਗ ਰਹਿਣ ਲੱਗੀ। ਉਹ ਉੱਖੜੀ-ਉੱਖੜੀ ਰਹਿੰਦੀ, ਸ਼ਰਾਬ ਨੂੰ ਕਦੇ ਮੂੰਹ ਨਾ ਲਾਇਆ। ਦਾਲ-ਸਬਜ਼ੀ ਅਣਸਰਦੇ ਨੂੰ ਚੁੱਲ੍ਹੇ ਧਰਦੀ, ਅਚਾਰ ਨਾਲ ਜਾਂ ਗੰਢਿਆਂ ਦੀ ਚਟਣੀ ਰਗੜ ਕੇ ਦੋ ਬੁਰਕੀਆਂ ਸੰਘੋਂ ਥੱਲੇ ਉਤਾਰ ਲੈਂਦੀ। ਉਹ ਉਸਨੂੰ ਕਿਸੇ ਗੱਲ ਤੋਂ ਰੋਕਦਾ-ਟੋਕਦਾ ਤਾਂ ਉਹ ਰੁੱਖਾ ਬੋਲਦੀ। ਸਾਬੋ ਦੇ ਅੰਦਰਲਾ ਸੰਤਾਪ ਦਾ ਠਾਣਾ ਸਿੰਘ ਉੱਤੇ ਕੋਈ ਅਸਰ ਨਹੀਂ ਦਿਸਦਾ ਸੀ। ਇੱਕ ਵਾਰ ਉਹ ਸਖ਼ਤ ਬਿਮਾਰ ਹੋ ਗਿਆ। ਸਾਬੋ ਨੇ ਉਹਦੀ ਕੋਈ ਖ਼ਾਸ ਸੇਵਾ ਨਹੀਂ ਕੀਤੀ। ਪਹਿਲਾਂ ਕਦੇ ਅਜਿਹਾ ਹੁੰਦਾ ਸੀ ਤਾਂ ਉਹ ਸਾਰੀ-ਸਾਰੀ ਰਾਤ ਬਹਿ ਕੇ ਕੱਟ ਲੈਂਦੀ। 70 ਸਾਲ ਦੀ ਉਮਰ ਵਿੱਚ ਠਾਣਾ ਸਿੰਘ ਸੰਸਾਰ ਛੱਡ ਗਿਆ। ਉਹਦੇ ਭਤੀਜੇ ਸਾਬੋ ਨੂੰ ਵੀ ਦੋ ਵੇਲੇ ਅੰਨ-ਪਾਣੀ ਇਸ ਤਰ੍ਹਾਂ ਦਿੰਦੇ ਜਿਵੇਂ ਟੁੱਟੀ ਪਿੱਠ ਵਾਲਾ ਉਹ ਕੋਈ ਕੁੱਤਾ-ਬਿੱਲੀ ਹੋਵੇ। ਸਵੇਰ ਦੀ ਚਾਹ ਤਾਂ ਨਿੱਤ ਦਿੰਦੇ, ਪਿਛਲੇ ਪਹਿਰ ਦੀ ਚਾਹ ਉਹ ਕਦੇ-ਕਦੇ ਭੁੱਲ ਹੀ ਜਾਂਦੇ। ਉਹਨੂੰ ਕਦੇ ਖੰਘ ਹੈ ਜਾਂ ਤਾਪ ਚੜ੍ਹਿਆ, ਭਤੀਜਿਆਂ ਦੇ ਟੱਬਰ ਨੂੰ ਉਹਦੀ ਕੋਈ ਪਰਵਾਹ ਨਹੀਂ ਸੀ। ਇੱਕ ਵਾਰ ਉਹਦੀ ਪੁੜਪੁੜੀ ਉੱਠ ਖੜ੍ਹੀ ਤੇ ਉੱਪਰੋਂ ਉਲਟੀਆਂ ਲੱਗ ਗਈਆਂ। ਘਰ ਦੇ ਜਵਾਕ ਪਾਣੀ ਦਾ ਗਿਲਾਸ ਉਹਦੇ ਸਿਰਹਾਣੇ ਧਰਦੇ ਤੇ ਤੁਰ ਜਾਂਦੇ। 3 ਦਿਨ ਅੰਨ ਦਾ ਭੋਰਾ ਉਹਦੇ ਅੰਦਰ ਨਹੀਂ ਗਿਆ। ਉਹਨੂੰ ਕੌਣ ਦਵਾਈਆਂ ਲਿਆ ਕੇ ਦਿੰਦਾ, ਕੌਣ ਸੀ ਉਹਦਾ? ਮੰਜੇ 'ਤੇ ਪਈ ਹਾਏ-ਹਾਏ ਕਰੀ ਜਾਂਦੀ ਜਾਂ ਸੌਂ ਜਾਂਦੀ। ਉਹ ਮਹੀਨਾ-ਮਹੀਨਾ ਸਿਰ ਨਾ ਨਹਾਉਂਦੀ। ਉਹਦੇ ਵਾਲਾਂ ਵਿੱਚ ਬੇਸ਼ੁਮਾਰ ਜੂੰਆਂ ਸਨ। ਹੱਥਾਂ ਦੇ ਨਹੁੰਆਂ ਨਾਲ ਖੁਰਪੇ ਵਾਂਗ ਉਹ ਸਿਰ ਨੂੰ ਵੱਢੀ ਜਾਂਦੀ, ਲਹੂ ਚਲਾ ਲੈਂਦੀ। ਉਹਦੇ ਹੱਥਾਂ ਵਿੱਚੋਂ ਵੀ ਗੰਦਾ ਮੁਸ਼ਕ ਮਾਰਦਾ। ਜਵਾਕ ਉਹਦੇ ਨੇੜੇ ਨਾ ਜਾਂਦੇ। ਅੰਬੋ-ਅੰਬੋ ਕਹਿ ਕੇ ਦੂਰੋਂ ਹੀ ਉਹਨੂੰ ਟਿੱਚਰਾਂ ਕਰਦੇ। ਉਹਦੇ ਕੱਪੜੇ ਚੰਮ ਬਣ ਜਾਂਦੇ ਤਾਂ ਤਰਸ ਖਾ ਕੇ ਛੋਟੀ ਬਹੂ ਕਦੇ-ਕਦੇ ਉਹਦੇ ਕੱਪੜੇ ਧੋ ਦਿੰਦੀ ਤੇ ਉਹਨੂੰ ਸਿਰ ਵੀ ਨਹਾ ਦਿੰਦੀ। ਪਰ ਬਾਅਦ ਵਿੱਚ ਬਹੂ ਨੂੰ ਆਪ ਵੀ ਨਹਾਉਣਾ ਪੈਂਦਾ ਤੇ ਆਪਣੇ ਕੱਪੜੇ ਵੀ ਬਦਲਣੇ ਪੈਂਦੇ। ਵੱਡੀ ਬਹੂ ਖਿਝਦੀ, ਕਿੱਥੋਂ ਬਿਮਾਰੀ ਲੱਗੀ ਐ, ਪਤਾ ਨਹੀਂ ਕਦੋਂ ਸਿਆਪਾ ਮੁੱਕੂ ਇਹਦਾ, ਕਦੋਂ ਮਰੂਗੀ। ਇਹੋ ਜਿਹੀ ਦੇ ਕੀੜੇ ਚੱਲਦੇ ਨੇ ਵੱਡੇ-ਵੱਡੇ ਸੁੰਡ। ਛੋਟੀ ਆਖਦੀ, ਕੀੜਿਆਂ ਦੀ ਕੀ ਕਸਰ ਰਹਿ ਗਈ, ਹੁਣ ਆਹ ਸਿਰ ਦੀਆਂ ਜੂੰਆਂ ਕੀੜੇ ਹੀ ਨੇ। ਕੁੜੇ ਲਿਆ ਕੈਂਚੀ, ਇਹਦਾ ਤਾਂ ਵੱਢਾਂ ਜੂੜਾ। ਸਾਬੋ ਅੱਖਾਂ ਮੀਚੀ ਊਧੀ ਜਿਹੀ ਬਣੀ ਬੈਠੀ ਸੀ। ਵੱਡੀ ਬਹੂ ਨੇ ਉਹਦਾ ਸਿਰ ਮੁੰਨ ਦਿੱਤਾ। ਧਰਤੀ 'ਤੇ ਡਿੱਗੇ ਪਏ ਵਾਲਾਂ ਵਿੱਚ ਜੂੰਆਂ ਦਾ ਵੱਗ ਸੁਰਲ-ਸੁਰਲ ਕਰਦਾ ਫਿਰਦਾ ਸੀ। ਨਿਰਵੈਰ ਸਿੰਘ ਤੇ ਸਤਨਾਮ ਕੌਰ ਧੀਆਂ-ਪੁੱਤਾਂ ਵਾਲੇ ਹੋ ਚੁੱਕੇ ਸਨ। ਇੱਕ ਦਿਨ ਸਤਨਾਮ ਸਹੁਰਿਆਂ ਤੋਂ ਆਈ ਹੋਈ ਸੀ। ਨਿਰਵੈਰ ਕਹਿੰਦਾ, ਕਿਉਂ ਸੱਤੋ, ਬੁੜੀ ਨੂੰ ਆਪਦੇ ਘਰ ਨਾ ਲੈ ਆਵਾਂ? ਆਖ਼ਰ ਜਨਮ ਦਿੱਤਾ ਸੀ ਇਹਨੇ ਆਪਾਂ ਨੂੰ, ਜਾਂਦੀ ਵਾਰ ਦੀ ਟਹਿਲ ਸੇਵਾ ਕਰ ਲੈਂਦੇ ਆਂ। ਮਾਂ ਆ ਆਪਣੀ ਫੇਰ ਵੀ। ਸਤਨਾਮ ਬੋਲੀ, ਜਦੋਂ ਵੀਰਾ ਆਪਾਂ ਨੂੰ ਨਿੱਕਿਆਂ-ਨਿੱਕਿਆਂ ਨੂੰ ਛੱਡ ਕੇ ਤੁਰ ਗਈ ਸੀ, ਉਦੋਂ ਇਹਨੇ ਨਾ ਸੋਚਿਆ ਕੁਝ, ਹੁਣ ਇਹ ਕੀ ਲੱਗਦੀ ਆ ਆਪਣੀ, ਮਰੇ ਪਰੇ। ਧੰਨਵਾਦ।